ਐ ਹੁਣ।
ਹੈਲੋ, ਅਸੀਂ ਨਾ ਹੁਣ ਪਲੇਟ ਤਿਆਰ ਕਰ ਰਹੇ ਹਾਂ ਰੱਖੜੀਆਂ ਵਾਸਤੇ, ਰੱਖੜੀ ਬੰਨ੍ਹਣ ਵਾਸਤੇ ਫਤਿਹ ਦੇ ਤੇ ਡੈਡ ਦੇ। ਹੁਣ ਤਾਂ ਮੈਂ ਇਹਨਾਂ ਤੋਂ ਪੈਸੇ ਲਊਂਗੀ। ਇਹਨਾਂ ਨੂੰ ਵੱਧ ਪੈਸੇ ਦੇਣੇ ਪੈਣਗੇ ਇਸ ਵਾਰ। ਪਿਛਲੀ ਵਾਰ ਤਾਂ ਇਹਨਾਂ ਨੇ ਮੈਨੂੰ ਘੱਟ ਪੈਸੇ ਦਿੱਤੇ ਸੀ, ਇਸ ਵਾਰ ਮੈਂ ਵੱਧ ਲੈ ਕੇ ਰਹੂੰਗੀ।
ਕੋਈ ਨਾ, ਵੱਧ ਲੈ ਲਈ।
ਕਿੰਨੇ ਕਿੰਨੇ ਕੁ ਲਵੇਂਗੀ? 100-100 ਰੁਪਏ ਦੇ ਦਾਂਗੇ।
ਨਾ।
ਫਤਿਹ ਦੱਸੂ ਤੈਨੂੰ ਕਿੰਨੇ ਦੇਣੇ ਕਿ ਹੁਣ ਸਾਨੂੰ ਕੀ ਪਤਾ। ਫਤਿਹ ਕਿੰਨੇ ਦੇਂਗਾ?
ਸੋਚੂਗਾ।
ਸੋਚੂਗਾ।
ਚੱਲ ਐਤਕੀ ਸੋਚੂਗਾ, ਹਾਲੀ ਰੱਖੜੀ ਇਹ ਦਊਗਾ ਤੈਨੂੰ।
ਇਹ ਆ ਵੀ ਬਟੂਏ 'ਚ ਦਊਗਾ ਤੇ ਬਟੂਏ 'ਚ ਹੈਗੇ ਨੇ, ਹਨਾ ਫਤਿਹ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗੀ ਹੈ ਰੱਖੜੀ ਤੇ ਰੱਖੜੀ ਦੇ ਤਿਉਹਾਰ ਤੇ ਗਾਇਸ ਅੰਦਰ ਪਲੇਟ ਹੋ ਰਹੀ ਹੈ ਤਿਆਰ। ਆਜੋ ਤੁਹਾਨੂੰ ਦਿਖਾਉਣਾ ਵੀ ਕਿੱਦਾਂ ਦੀ ਪਲੇਟ ਤਿਆਰ ਕਰ ਰਹੇ ਨੇਗੇ। ਹਾਂਜੀ, ਇੱਕ ਮਿੰਟ, ਇੱਕ ਮਿੰਟ, ਪਹਿਲਾਂ ਤਾਂ ਫਤਿਹ ਤਾਂ ਦਿਖਾਈਏ। ਫਤਿਹ ਅੰਦਰ ਖੜਾ ਕੁਛ ਕਰ ਰਿਹਾ ਹੈਗਾ। ਹਾਂਜੀ, ਓ ਮਾਈ ਗॉड, ਇਹ ਕੀ ਹੈ?
ਗੁਰਲੀਨ ਦਾ ਗਿਫਟ ਦੀ
ਚੁੱਪ ਚੁੱਪ ਚੁੱਪ। ਕੱਲ੍ਹ ਇਹਨੇ ਗਾਇਸ ਗਿਫਟ ਤਿਆਰ ਕਰਿਆ ਸੀਗਾ ਗੁਰਲੀਨ ਵਾਸਤੇ, ਉਹ ਰੱਖੜੀਆਂ ਤੇ ਦੇਣ ਵਾਸਤੇ। ਸਪੈਸ਼ਲ ਜਾ ਕੇ ਫਤਿਹ ਨੇ ਲਿਆਂਦਾ ਸੀਗਾ ਦੁਕਾਨ ਤੋਂ।
ਆਪਦੀ ਆਪਦੀ ਮਰਜ਼ੀ ਦਾ। ਮੈਨੂੰ ਪਤਾ ਕੀ ਕਹਿੰਦਾ?
ਛੇ ਛੇ ਦੱਸ।
ਕਹਿੰਦਾ, ਮੰਮਾ ਮੈਨੂੰ ਪੈਸੇ ਦੇ ਦਿਓ। ਮਾਂ ਤੈਂ ਕੀ ਕਰਨੇ ਨੇ? ਕਹਿੰਦਾ ਮੈਂ ਗਿਫਟ ਲਿਆਉਣਾ ਗੁਰਲੀਨ ਵਾਸਤੇ। ਮਾਂ ਇੰਨੇ ਕਿੰਨੇ ਕੁ ਤੈਨੂੰ ਚਾਹੀਦੇ ਨੇ, ਤੈਂ ਕੀ ਲਿਆਉਣਾ? ਕਹਿੰਦਾ 1550 ਰੁਪਏ।
ਕਿਸ਼ਤਾਂ 'ਚ ਦੱਸ ਦੇ, ਹੌਲੀ ਹੌਲੀ ਐ ਪੂਰੀ ਡਿਟੇਲ 'ਚ ਦੱਸ, ਤਾਂ ਹੀ ਤਾਂ ਗੱਲ ਨਹੀਂ ਜਿਹੜੀ। ਚਲੋ ਤੁਹਾਨੂੰ ਦਿਖਾਵਾਂਗੇ ਤੇ ਬਾਅਦ 'ਚ ਦੱਸਾਂਗੇ ਫਿਰ ਵੀ ਉਹ ਗਿਫਟ ਕਿਵੇਂ ਲਿਆਂਦਾ ਸੀ ਫਤਿਹ ਨੇ। ਬਹੁਤ ਫਤਿਹ ਦਾ ਇੱਕ ਮਤਲਬ ਕਿ ਇੰਟਰਸਟਿੰਗ ਜੀ ਗੱਲ ਆਈ ਉਹ ਜਿਹੜੀ ਫਤਿਹ ਨੇ ਮਤਲਬ ਲਿਆਂਦਾ ਸੀ ਗਿਫਟ, ਹਨਾ। ਹਾਂ, ਤੇ ਤੁਹਾਨੂੰ ਦੱਸਾਂਗੇ ਜਦੋਂ ਇਹ ਗਿਫਟ ਦਊਗਾ, ਉਦੋਂ ਦੱਸਾਂਗੇ ਤੁਹਾਨੂੰ ਵੀ ਕਿਵੇਂ ਲਿਆਂਦਾ ਸੀਗਾ ਉਹ। ਚਲੋ ਹੁਣ ਹੋ ਰਹੀ ਹੈ ਜੀ, ਇੱਧਰ ਦੇਖੋ ਜੀ ਸਾਡੀ ਪਲੇਟ ਤਿਆਰ।
ਛੇਤੀ ਤਿਆਰ ਕਰੋ। ਆ ਸੀ ਮੇਰੀ।
ਕਰ ਲਓ।
ਬੰਨ ਲਿਓ, ਡਿਸਾਈਡ ਕਰ ਲਿਓ ਕਿਹੜੀ ਕਿਹੜੀ ਬੰਨਣੀ ਹੈਗੀ।
ਆ ਮੇਰੀ ਆ। ਆ ਸੀ ਗਾਇਸ ਮੇਰੀ।
ਚੱਲ ਕੋਈ ਨਾ, ਰੱਖ ਲਓ, ਰੱਖ ਲਓ। ਲਓ ਵੀ ਗਾਇਸ, ਥਾਲੀ ਤਿਆਰ ਹੋ ਗਈ ਹੈਗੀ ਤੇ ਆਹ ਦੇਖੋ ਆ ਰਹੀ ਹੈ ਥਾਲੀ ਲੈ ਕੇ ਗੁਰਲੀਨ ਕੌਰ ਬੀਬੀ ਜੀ ਸਾਡੀ।
ਪਲੇਟ ਦੇਖੋ ਅਸੀਂ ਐਨ ਸਜਾਈ ਹੈ ਜੀ, ਵੀ ਪੈਸੇ ਫਿਰ ਵੱਧ ਲੈਣ ਨਾ, ਥੋੜੇ ਜਿਹੇ ਸਜਾਵਟ ਤੇ ਨਾ ਵੱਧ ਹੁੰਦੇ ਨੇ ਪੈਸੇ।
ਆ ਦੇਖੋ ਗਾਇਸ, ਸਜਾਵਟ ਇਹਨਾਂ ਦੀ ਕੀਤੀ ਹੋਈ।
ਤਾਂ ਕਰਕੇ ਗੁਰਲੀਨ ਚਾਹੇ ਸਜਾ ਕੇ।
ਤੇ ਅੱਜ ਹੁਣ ਚੱਲਦੇ ਆਂਗੇ ਆਪਾਂ ਅੰਦਰ, ਉੱਥੇ ਬੈਠ ਕੇ ਕਰਾਵਾਂਗੇ ਇਹਨਾਂ ਤੋਂ ਰਕਸ਼ਾ ਬੰਧਨ ਕੀ ਬਧਾਈ ਹੋ। ਫਤਿਹ, ਆ ਦੇਖੋ, ਆਹ ਸਾਡਾ ਪਹਿਲੇ ਲੱਗਿਆ ਵੀ ਸੈੱਟ। ਲਓ ਗਾਇਸ, ਰੱਖੜੀਆਂ ਵਗੈਰਾ ਹੁਣ ਬੰਨ੍ਹ ਰਹੇ ਹੈਗੇ। ਅੱਜ ਲੇਟ ਤਾਂ ਥੋੜ੍ਹੇ ਜਿਹੇ ਹੋ ਗਏ, ਪਰ ਸਵੇਰ ਦਾ ਪਹਿਲਾਂ ਪ੍ਰੋਗਰਾਮ ਹੋਰ ਸੀਗਾ, ਉਦੋਂ ਕੁਝ ਹੋਰ ਕਰ ਰਹੇ ਸੀਗੇ, ਉਦੋਂ ਗ੍ਰਹਿਣ ਲੱਗਿਆ ਹੋਇਆ ਸੀ।
ਹਾਂ, ਗ੍ਰਹਿਣ
ਬਾਕੀ ਕਹਿੰਦੇ ਵੀ ਉਹ ਜਿਹੜਾ ਕਾਹਦਾ ਗ੍ਰਹਿਣ ਸੀਗਾ,
ਪਤਾ ਨਹੀਂ ਗ੍ਰਹਿਣ ਲੱਗ ਜਾਂਦਾ ਹੁੰਦਾ, ਇੱਕ ਪੰਜ ਗਣ ਆ ਜਾਂਦੀਆਂ ਹੁੰਦੀਆਂ
ਤੀਆਂ।
ਪੰਜ ਕਣਾ ਸੀਗੀਆਂ ਕੋਈ, ਪੰਜ ਕਣਾ ਕਰਕੇ ਕਹਿੰਦੇ ਵੀ ਰੱਖੜੀਆਂ ਬੰਨੀ ਦੀ ਨਹੀਂ ਹੁੰਦੀਆਂ, ਵੀ ਉਦੋਂ ਬਾਅਦ ਚ ਬੰਨ੍ਹਦੇ ਹੁੰਦੇ ਨੇ।
ਨੇ। ਹਰੇਕ ਵਾਰੀ ਆ ਜਾਂਦੀਆਂ ਨੇ ਗੀਆਂ, ਕਦੇ ਲੇਟ ਆ ਜਾਂਦੀਆਂ ਨੇ, ਕਦੇ ਤੜਕੇ ਆ ਜਾਂਦੀਆਂ ਨੇ ਉੱਠਣ ਸਾਰ।
ਇਸ ਕਰਕੇ ਹੁਣ ਦੁਪਹਿਰ ਤੋਂ ਬਾਅਦ ਰੱਖੜੀ ਬੰਨ੍ਹਣ ਲੱਗੇ ਨੇ ਕਿ ਤੇਰੀ ਥਾਲੀ ਤਿਆਰ ਹੈ ਤੁਹਾਡੇ ਸਾਹਮਣੇ, ਤੇ ਉਹ ਬੱਚੇ ਵੀ ਤਿਆਰ ਨੇ ਕਿ ਦੋਨੋਂ ਜਣੇ ਹਨਾ ਬੰਨਣ ਵਾਸਤੇ। ਤੇ ਚਲੋ ਫਿਰ ਕਰਦੇ ਹਾਂ ਸ਼ੁਰੂ ਇਹਨਾਂ ਦਾ ਰੱਖੜੀ ਦਾ। ਲਓ ਜੀ ਗਾਇਸ, ਤਿਆਰ ਨੇ ਕਿ ਹੁਣ
ਰੱਖੜੀ ਉਹਦੇ ਪਹਿਲਾਂ ਉਹ ਕਰੀਏ ਆਰਤੀ ਉਰਤੀ,
ਰੱਖੜੀ ਬੰਨਣ ਵਾਸਤੇ। ਬੱਚਿਆਂ ਨੂੰ ਪਤਾ ਕੁਛ ਨਹੀਂ ਹੁੰਦਾ, ਇਹਨਾਂ ਨੂੰ ਦੱਸਣਾ ਹੀ ਪੈਂਦਾ ਕਿ ਵੀ ਕੀ ਕਰਨਾ ਕੀ ਨਹੀਂ ਕਰਨਾ। ਆਪ ਨੂੰ ਤਾਂ ਇਹ ਉਲਟਾ ਪੁਲਟਾ ਕਰਦੇ ਨੇ ਸਾਰਾ ਕੁਛ।
ਕਿਉਂਕਿ ਛੋਟੇ ਨੇ। ਚਲ
ਚਲੋ ਆਰਤੀ ਕਰਦੇ
ਚਲੋ ਵੀ ਚਲੋ ਵੀ, ਆਰਤੀ ਉਤਾਰੂ।
ਮੂੰਹ ਨਾ ਮੁੜ ਆਰਤੀ ਤਿਆਰ, ਪੈਸੇ ਮਿਲਣਗੇ, ਜਿੰਨੀ ਆਰਤੀ ਉਤਾਰਾਂਗੇ ਉਹਨੇ ਪੈਸੇ ਦੇਊਗਾ। ਚੱਲ ਲਾ ਟਿੱਕਾ।
ਟਿੱਕਾ ਲਗਾ।
ਹੁਣ ਤਾਂ ਭਗਾ ਭਗਾ ਮਾਰਦੀ ਆ ਪਲੇਟਾਂ।
ਉਹ ਤਾਂ ਕਦਾ ਕਦ ਹੋਈ ਪਈ ਹੈ ਨਾ ਛੇਤੀ ਨੋਟ ਫੜਨ ਦੀ।
ਨੋਟ ਹੈਗੇ ਵੀ ਨੇ ਕਿ ਨਾ?
ਚੱਲ ਮੂੰਹ ਮਿੱਠਾ ਕਰਾਉ ਤਾਂ ਚਾਹ ਬੰਦੇ। ਹਾਂ ਪਹਿਲਾਂ
ਆ ਦੇਖੋ ਗਣੇਸ਼ ਵਾਲੀ ਰੱਖੜੀ।
ਇਹ ਕਹਿੰਦਾ ਮੈਂ ਇਹ ਬਣਾਉਣੀ ਹੈ ਗਣੇਸ਼ ਵਾਲੀ।
ਗਣੇਸ਼, ਫਤਿਹ ਗਣੇਸ਼ ਦੀ ਰੱਖੜੀ। ਕੁਛ ਬੋਲੋ ਇੱਕ ਦੂਜੇ ਵਾਸਤੇ ਫਤਿਹ।
ਕਦੇ ਸਵੇਰ ਦਾ ਫਤਿਹ ਨੂੰ ਐਕਸਾਈਟਮੈਂਟ ਸੀਗੀ, ਮੰਮਾ ਕਦੋਂ ਆਪਾਂ ਰੱਖੜੀ ਬੰਨਾਂਗੇ, ਛੇਤੀ ਨਿਬੇੜ ਲਓ ਤੁਸੀਂ ਰੱਖੜੀਆਂ ਦਾ, ਛੇਤੀ ਕਰ ਲਓ।
ਬਣ ਗਈ।
ਮੰਨਤੇ ਵਾਹ ਜੀ ਵਾਹ।
ਅਖਬਾਰ
ਕਰਾਓ ਮੂੰਹ ਮਿੱਠਾ ਕਰਾਓ ਬੱਚੇ ਦਾ।
ਤਿਸਾ ਬਰਫੀ।
Very good.
ਚੱਲ ਹੈਪੀ ਰੱਖੜੀ, ਹੈਪੀ ਰੱਖੜੀ ਸਾਰਿਆਂ ਨੂੰ।
ਹੈਪੀ ਰੱਖੜੀ।
ਦੇ ਜਿਹੜਾ ਕੁਛ ਦੇਣਾ ਗਾ, ਕੱਢ ਉਹਦੀ ਜੇਬ ਹਿਲਾ ਉਹਦੀ।
ਓ ਵਾਓ, ਦੇਖੋ ਕਿੰਨਾ ਛੋਟਾ ਜਿਹਾ ਗਿਫਟ ਆ।
ਜਿੱਡਾ ਕੁ ਬੰਦਾ ਫਿਰ ਓਡਾ ਕੁ ਗਿਫਟ ਆ।
ਬੰਦਾ ਥੋੜਾ ਵੱਡਾ ਹੈ।
ਤੂੰ ਸ਼ੁਕਰ ਕਰ।
ਕੀ ਹੋ ਸਕਦਾ ਪਹਿਲਾਂ ਗੈਸ ਕਰ, ਕੀ ਹੋ ਸਕਦਾ
ਗੈਸ ਕਰ ਪਹਿਲਾਂ। ਮੈਨੂੰ ਇਹਦੇ ਵਿੱਚ ਕੁਛ ਡੱਬੀ ਜਿਹੀ ਟਾਈਪ ਲੱਗ ਰਿਹਾ।
ਡੱਬੇ
ਡੱਬੀ ਦੇ ਵਿੱਚ, ਕੀ ਹੋ ਸਕਦਾ?
ਡੱਬੇ ਦੇ ਵਿੱਚ ਕੋਈ ਗਲੇ 'ਚ ਪਾਉਣ ਵਾਲੀ ਨੈਕਲੇਸ।
ਬਸ ਬਸ ਖੋਲ ਲੈ ਫਿਰ ਤੂੰ, ਤੈਨੂੰ ਗੈਸ ਕੁਛ ਨਹੀਂ ਆਉਂਦਾ।
ਬਸ ਤੂੰ ਖੋਲ ਕੇ।
ਕਿੰਨਾ ਉਹ ਕਰਿਆ ਪਤਾ, ਕਿੰਨੀ ਸਟੋਰੀ ਹੈ ਇਹ ਤੈਨੂੰ ਦੱਸੂਗੀ ਫਿਰ ਇੰਟਰਸਟਿੰਗ।
ਦੱਸੇ ਦੇ ਪਹਿਲਾਂ, ਹੁਣ ਖੋਲ
ਹਾਂ
ਹੁਣ ਖੋਲ।
ਤਾਂ ਰਹੀ ਆ, ਦੱਸੇ ਦੇ।
ਮੈਂ ਐ ਸੀਗਾ ਫਤਿਹ ਮੈਨੂੰ ਪਤਾ ਆ ਕੇ ਕੀ ਕਹਿੰਦਾ, ਜਿੱਦੇ ਟਿਊਸ਼ਨ ਤੇ ਗਿਆ ਸੀ ਪਰਸੋਂ,
ਮਾੜੀ ਸ਼ਾਰਟ ਚ ਦੱਸਦੀ, ਬਾਹਲੀ ਬਰੀਕੀ ਚ ਨਾ ਦੱਸੀ।
ਕੱਲ ਦੀ ਗੱਲ ਆ ਨਾ ਫਤਿਹ, ਕੱਲ ਮੈਨੂੰ ਕਹਿੰਦਾ ਮੰਮਾ ਮੈਨੂੰ 50 ਰੁਪੀਸ ਦੇ ਦਿਓ।
ਹਾਂ
ਮੈਂ ਤਾਂ ਨਹੀਂ ਕਰਨੇ ਆ। ਕਹਿੰਦਾ ਮੰਮਾ ਮੈंने ਗਿਫਟ ਲਿਆਉਣਾ। ਮੈਂ ਵੀ 50 ਰੁਪੀਸ ਦਾ ਕੀ ਗਿਫਟ ਆਊਗਾ ਨਾ? ਮੰਮਾ ਮੈਂ ਦੇਖ ਕੇ ਆਇਆ 50 ਦਾ ਹੀ ਆਉਂਦਾ, ਮੈਨੂੰ ਪੈਸੇ ਦੇ ਦਿਓ ਤੁਸੀਂ, ਗੁਰਲੀਨ ਵਾਸਤੇ ਮੈਂ ਗਿਫਟ ਲੈਣਾ। ਮੈਂ ਚੰਗਾ ਲੈ ਜਾ ਉੱਧਰੋਂ। ਲੈ ਗਿਆ ਆਪ ਜਾ ਕੇ ਉਹਦੀ ਪਸੰਦ ਦੀ ਲੈ ਕੇ ਆਇਆ, ਖੋਲਿਆ ਰਿੰਗ ਲੈ ਕੇ ਆਇਆ ਉਹਦੇ ਵਾਸਤੇ।
ਜਿਹੜੀ ਚੀਜ਼ ਹੋਊਗੀ।
ਫਿਰ ਰਿੰਗ ਲਿਆ ਉਹਦੇ ਕਲਰ ਦਾ ਹੀ ਫੇਵਰੇਟ ਬਲੂ ਹੈ।
ਆ ਦੇਖੋ।
ਤੇ ਮੈਨੂੰ ਕਹਿੰਦਾ ਮੰਮਾ ਦੇਖੀ ਆ ਕੇ ਐਂ ਦਿਖਾਉਂਦਾ ਰਸੋਈ 'ਚ ਫੜ ਕੇ, ਦੇਖੀ ਮੰਮਾ, ਕਹਿੰਦਾ ਆ ਜਾਊਗਾ ਇਹ ਗੁਰਲੀਨ ਤੇ ਆ ਜਾਊਗੀ।
ਦੇਖੋ ਗਾਇਸ,
ਮੈਂ ਕਿਹਾ ਹਾਂ ਪੁੱਤ ਆ ਜਾਊਗੀ, ਆ ਜਾਊਗੀ। ਫਿਰ ਇਹਨੇ ਆਈ ਨੂੰ ਡੈਡ ਨੂੰ ਦਿਖਾਈ ਆਪਦੇ ਨੂੰ, ਫਿਰ ਇਹ ਤੋਂ ਪੈਕਿੰਗ ਕਰਾਈ। ਕਹਿੰਦਾ ਡੈਡ ਉਰੇ ਆਓ, ਇੱਧਰ ਆ ਕੇ ਕਮਰੇ 'ਚ ਮੇਰੀ ਪੈਕਿੰਗ ਕਰਕੇ ਰੱਖ ਕੇ ਜਾਓ। ਫਿਰ ਇਹਨੇ ਲੋਕਰ 'ਚ ਲਾ ਕੇ ਚਾਬੀ ਸਾਂਭ ਕੇ ਰੱਖੀ ਹੈਗੀ, ਚੱਕਣ ਨੀ ਦਿੱਤੀ ਕਿਸੇ ਨੇ ਚਾਬੀ।
2-3 ਦਿਨ ਗਾਇਸ ਸਾਂਭ ਕੇ ਰੱਖੀ, ਦੇਖ ਲਓ ਰਿੰਗ ਵੀ ਕਿਤੇ ਇਹਨੂੰ ਪਤਾ ਨਾ ਲੱਗ ਜੇ ਪਹਿਲਾਂ, ਕਿਤੇ ਸਰਪ੍ਰਾਈਜ਼ ਖਰਾਬ ਹੋ ਜੇ ਮੇਰਾ।
ਹਾਂ, ਇਹਨੂੰ ਪਤਾ ਨਾ ਲੱਗ। ਦੂਈ 'ਚ ਪਾ ਕੇ ਦੇਖ ਕਿਵੇਂ ਲੱਗਿਆ।
ਕਿਉਂ ਜੀ, ਕਿਵੇਂ ਲੱਗਿਆ ਗਿਫਟ ਫਤਿਹ ਦਾ?
ਸੋਨੀਆ।
ਸੋਹਣੀ ਆ, ਤੇਰਾ ਫੇਵਰੇਟ ਕਲਰ ਆ।
ਬਲੂ ਕਲਰ ਆ ਕਹਿੰਦਾ, ਇਹਦਾ ਫੇਵਰੇਟ ਹੈ ਕਹਿੰਦਾ ਗੁਰਲੀਨ ਦਾ।
ਹਾਂ, ਦੇਖ ਲੈ ਤੈਨੂੰ ਇੰਨਾ ਪਿਆਰ ਕਰਦਾ ਹੈਗਾ ਇਹ, ਇੰਨਾ ਸੋਚਦਾ ਤੇਰੇ ਵਾਸਤੇ। ਚਲੋ ਜੀ, ਗੁਰਲੀਨ ਬੰਨਣ ਲੱਗ ਗਿਆ ਉਹਨਾਂ ਆਪਣੇ ਡੈਡ ਦੇ ਰੱਖੜੀ।
ਬੱਚਾ ਪਹਿਲਾਂ ਆਰਤੀ ਹੋਊਗੀ, ਆਰਤੀ ਤਾਰੋ ਬਈ, ਆਰਤੀ ਵੱਡੇ ਬੰਦਿਆਂ ਦੀ ਆਰਤੀ ਤਾਰੀ ਨਹੀਂ ਹੁੰਦੀ ਹੈਗੀ ਪਹਿਲਾਂ।
ਤੇਰਾ ਮੂੰਹ ਤਾਂ ਪਰਾਂ ਨੂੰ ਹੈਗਾ, ਸੱਚੀ ਤੇਰਾ ਕੀ ਤਾਰੂਗਾ ਅਗਲਾ।
ਲੈ ਹੁਣ ਇਹਦੇ ਕਿੰਨੀ ਆਰਤੀ ਕਿਵੇਂ ਕਰਾਂ ਐਂ ਕਰਕੇ।
ਚੱਲ
ਚੱਲ, ਕਿੰਨੀ ਵਾਰੀ ਕਰਿਆ ਸੀ?
ਆਈ।
ਉਹੀ ਕਰੀ ਜਿਹੜਾ ਤੱਕ ਉਹਦੇ ਨਾਲ
ਆਈ ਨਹੀਂ ਪਤਾ, ਅਸੀਂ ਤਾਂ ਬਸ ਤੱਕ ਨਾਲੇ ਕਰ ਦਿੰਦੇ ਆ।
ਨਾ ਤਾਂ ਟਿੱਕਾ ਵੱਡਾ ਬਣਾਤਾ ਮਹਾਰਾਣਾ ਪ੍ਰਤਾਪ। ਲੈ ਵੀ ਇੱਧਰ ਹੀ ਬਣ ਗਏ ਬੱਚੇ। ਰੱਖੜੀ ਕਿਹੜੀ ਪਸੰਦ ਦੀ ਹੋਵੇ ਬਾਈ ਮੇਰੀ, ਵੈਸੇ ਘੱਟ ਬੰਨਦੇ ਆ, ਉਹ ਬਣਦੇ ਫਿਰ ਉਹ ਸਿੰਪਲ ਜੀ।
ਹਾਂ, ਦੇਖ ਕੇ ਬਣਾ ਲਓ ਫਿਰ ਉੱਥੇ ਵੀ ਥੋੜੇ ਲੋਟ ਆਵੇ ਜਿਹੜੀ।
ਲਓ ਜੀ ਸਾਡੀ ਰੱਖੜੀ ਡਬਲ ਕੱਟੇ ਬੰਨੇਗੀ। ਚੱਲ ਜੀ ਇਹ ਕਵਾਓ ਵੀ ਕੀ ਕਵਾਉਣਾ ਗਾ।
ਇਹ ਤਾਂ ਮਿਲਕ ਕੇਕ ਆਊਗਾ, ਇਹਦਾ ਫੇਵਰੇਟ ਮਿਲਕ ਕੇਕ ਹੈਗਾ।
ਪਰ ਖਾ ਮੈਂ ਸਕਦਾ ਨਹੀਂ ਹੈਗਾ ਫਿਰ ਵੀ। ਚੱਲ ਠੀਕ ਆ ਵੀ ਕੁੜੀਏ, ਚੱਲ ਜਿਉਂਦੀ ਰਹਿ।
ਚੱਲ
ਉਹ ਥੱਪੜ ਨਹੀਂ ਮਾਰਦਾ ਤੈਨੂੰ, ਜਿਉਂਦੀ ਰਹਿ, ਜਿਉਂਦੀ ਰਹਿ।
ਰੁਪੀਸ ਹੈ, ਰੁਪੀਸ ਹੈ।
ਰੁਪਈਏ ਕੋਈ ਨਾ ਕਰਾਂਗੇ ਹਿਸਾਬ ਕਿਤਾਬ ਆਪਾਂ।
ਇੰਨੀਆਂ ਮਹਿੰਗੀਆਂ ਤਾਂ ਇਹ ਰੱਖੜੀਆਂ ਆ ਗਈਆਂ ਵਿਚਾਰੀ ਦੀਆਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆ ਚੱਲ ਉਹ ਮਿੱਠਾ ਮੁੱਠਾ ਖਾ ਲਈ।
100 ਰੁਪਏ ਦੀ ਆ।
ਨਾ ਕੋਈ ਨਹੀਂ ਬੱਚਾ, ਕੋਈ ਨਹੀਂ, ਤੇਰਾ ਹੀ ਆ ਸਾਰਾ ਕੁਛ।
100 ਰੁਪਏ ਦੀ ਰਿੰਗ ਆ।
100 ਰੁਪਏ ਦੀ ਰਿੰਗ ਆ।
ਹੋਰ ਰਿੰਗ 100 ਰੁਪਏ ਦੀ ਆ ਗਈ ਬਸ।
20 ਰੁਪਏ ਦੀ ਸੀ।
ਪੈਸੇ ਦਾ
ਓਏ
ਪਤਾ ਨਾ ਕੱਟ ਪਰਾਂ ਕਰ
ਮੋਹ, ਪੈਸੇ ਦੀ ਲਾਲਚ ਨਹੀਂ ਕਰੀਦਾ ਹੁੰਦਾ, ਮੋਹ ਮਾਇਆ ਕੀ ਇਹ। ਠੀਕ ਆ,
ਦੇ ਦੋ ਸਾਗਣ ਜਿਹੜਾ ਦੇਣਾਗਾ
ਕੀ ਦੇ ਦੀਏ ਸ਼ਗਨ ਲਈ ਕੁੜੀ ਤੋਂ ਇਤੋਂ। ਉਹਦੇ ਡੈਡੀ ਤੋਂ ਕੌਣ ਲੈਂਦਾ ਹੁੰਦਾ ਸ਼ਗਨ?
ਮੈਂ
ਤੂੰ ਲੈਣੀ ਹੈ ਜਾਂ ਆਪਾਂ ਚੱਲੇ ਆ ਫਿਰ ਆਪਦੇ ਡੈਡੀ ਤੋਂ।
ਦੇ ਦਾ।
ਦੇ ਦੇ।
ਦੇਣਾ ਤਾਂ ਪਊਗਾ ਹੁਣ। ਦੇਖੋ ਗਾਇਸ, ਦਿਹਾੜੀ ਦੇ ਰਿਹਾ ਹੁਣ ਮੈਂ।
ਲੈ ਰੁਕੋ ਰੁਕੋ
ਹਾਂ ਖੜ ਜੋ, ਬੰਦਾ ਆ ਗਿਆ ਸਾਡਾ, ਖਬਰ ਹੈ ਅੱਧੇ ਦਵਾ ਦੇ ਵਿੱਚ ਰਾਜੀਨਾਮਾ ਕਰਾ ਦੇ ਸਾਡਾ।
ਰੁਕੋ ਦਾ।
ਰੁਕ ਹੋ ਗਿਆ ਵੀ ਉਹਨੂੰ ਪਤਾ ਨਹੀਂ ਜਾ ਕੇ ਹੁਣ।
ਇਹ ਪਤਾ ਨੀ ਕੀ ਕਰਨ ਜਾਊਗਾ ਹੁਣ।
ਉਹ ਕਹਿੰਦਾ ਡੈਡ ਇੰਨੇ ਪੈਸੇ ਕਾਹਨੂੰ ਦਿੰਦੇ ਹੋ? ਕਹਿੰਦਾ 100 ਰੁਪਏ ਦੇ ਦਿਓ।
ਹੈਂ
ਦੇਖ ਲੈ,
10 ਰੁਪਏ ਲਿਆਊਗਾ। ਲੈ ਉਰੇ ਆਓ। ਅਣਾ ਹਾਰੋ ਆ ਲੋ, ਦੇ ਲੋ।
ਲੈ ਬਈ ਲੈ, ਇਹਦਾ ਜਮੀ 10 ਰੁਪਏ ਦੇ ਆ ਗਿਆ। ਲੈ ਆ ਦੇਖ ਲਓ, ਇੰਨੇ ਕਾਹਨੂੰ ਦੇਣੇ ਨੇ।
ਕਹਿੰਦਾ 10 ਰੁਪਏ ਹੀ ਦੇ ਦੋ ਨਾ ਫਤਿਹ ਫੜਾ ਭਾਈ।
ਲੈ ਭਾਈ ਮੁੰਡਾ ਦੇ ਕੇ ਗਿਆ, ਹੁਣ ਮੈਂ ਕੀ ਕਰਾਂ।
ਚਲ 10 ਰੁਪਏ ਹੀ ਪੁੱਤ, ਹਜ਼ਾਰਾਂ ਦੇ ਬਰਾਬਰ ਹੀ ਹੁੰਦੇ ਸਾਗਣ ਦੇ ਤਾਂ।
ਹੋਰ ਇਹਦਾ ਸਗਨੇ ਹੁੰਦਾ ਵਾ, ਕਿਹੜਾ ਇਹਦੇ ਨਾਲ ਰਚਨਾ ਗੱਲੀ ਨਾ ਸਗਨੇ ਹੁੰਦਾ ਇੱਕ।
ਲੈ ਤੂੰ ਮੇਰੇ ਕੰਨੀ ਲੈ ਲਾ।
ਇਹਦੇ ਕਣੀ ਲੈ ਲਾ। ਹਾਂ, ਕਿੰਨਾ ਸਿਆਰ ਨਿਕਲਿਆ ਦੇਖ ਲਾ।
ਆਹ ਦੇਖ ਲੈ, ਲੈ ਮੇਰੇ ਕਿ 10 ਰੁਪਏ ਆਪਦੇ 200।
ਦੇਖ ਲੈ।
ਸਾਡੇ ਬਟੂਏ 'ਚ 10 ਰੁਪਇਆ।
10 ਰੁਪਏ ਤੁਹਾਡੇ ਬਟੂਏ 'ਚ ਮਿਲੇ ਨੇਗੇ। ਆਪ ਚਰਖੇ ਤੇ ਲੱਗ ਰਿਹਾ ਹੈਗਾ ਇੱਧਰ। ਝੱਟ ਲਾ ਰੱਖੀ ਹੈਗੀ।
ਲਓ ਜੀ ਗਾਇਸ, ਹੁਣ ਇਹਨਾਂ ਦੀ ਵਾਰੀ ਆ ਗਈ।
2 ਮਿੰਟ ਰੁਕੋ। ਮੈਂ ਬੰਨ੍ਹਦਾ।
ਨਾ ਬਸ।
ਮੈਨੂੰ ਗਿਫਟ ਮਿਲੂਗਾ ਸ਼ਾਇਦ।
ਨਹੀਂ, ਨਹੀਂ, ਨਹੀਂ ਬੰਨ੍ਹਦੇ ਹੁੰਦੇ।
ਅੱਛਾ। ਵੀ ਜਿਹੜਾ ਰੱਖੜੀ ਬੰਨੂ ਉਹਨੂੰ ਗਿਫਟ ਮਿਲੂ ਹੈ। ਇਹ ਤਾਂ ਫਿਰ ਕੁੜੀਆਂ ਦੇ ਹੀ ਤਿਉਹਾਰ ਆ ਬਈ, ਕੁੜੀਆਂ ਨੂੰ ਇਹ ਮਿਲਦੇ ਹੁੰਦੇ ਨੇ।
ਜਾ ਭੱਜ ਜਾ।
ਮੈਂ
ਤੂੰ ਆਪਦਾ ਦੇਖ ਬਈ, ਅਸੀਂ ਕਿਉਂ ਤੈਨੂੰ ਦਈਏ? ਬਟੂਆ ਤਾਂ ਮੇਰਾ, ਫਤਿਹ ਦਾ ਗਿਫਟ ਸੀਗਾ। ਤੂੰ ਦੇਖਦੇ ਵੀ ਕੀ ਦਿੰਨੀ ਹੈਗੀ ਆਪਣੀ ਕੁੜੀ ਨੂੰ।
ਹਾਂ, ਤੇਰੇ ਬਟੂਏ 'ਚ ਜਾਂਦਾ ਹੁੰਦਾ ਹੈਗਾ।
ਮੈਂ ਬੰਨ੍ਹਦਾ।
ਕੁੜੀਆਂ ਕਦੋਂ ਤੋਂ ਰੱਖੜੀਆਂ ਬਣਾਉਣ ਲੱਗੀਆਂ?
ਬਸ ਮੇਰਾ ਵੀ ਹੌਲ ਜਿਹਾ ਉੱਠਿਆ ਵੀ ਮੈਂ ਵੀ ਕੱਲ੍ਹ ਨੂੰ ਸੁੰਨੀ ਜਿਹੀ ਰੱਖਣੀ ਆ।
ਫਿਰ ਆਹ ਦੂਜਾ ਕੁੜੀਆਂ ਵਾਲਾ ਬਣਾ ਦੂੰ।
ਨਾ, ਠੀਕ ਹੈ। ਕੁੜੀਆਂ ਦੇ ਆਪਦੇ ਵਾਸਤੇ ਰੱਖੀ ਬੈਠੀ ਆ।
ਅੱਛਾ।
ਹਾਂ।
ਰੁਕੋ, ਪਹਿਲਾਂ ਮੈਂ ਦੂਸਰਾ ਠੀਕ ਕਰਨਾ ਬੰਦ ਨਹੀਂ।
ਲੱਤਾਂ ਲੁੱਤਾਂ ਦੇ ਵੀ ਬੰਨ੍ਹ ਦੇ ਤਾਂ।
ਨਹੀਂ, ਬਸ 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 ਬਸ।
ਬਣਾ ਹੁਣ।
ਲੈਣਾ ਮਾਰਾ ਦੇਖੀ।
ਬਣਾ, ਬਣਾ, ਬਣਾ ਬਈ, ਇਹ ਗੱਲ ਝੂਠ।
ਨਹੀਂ ਫਤਿਹ, ਨਹੀਂ।
ਬਣਾਉਣਾ ਪਊ।
ਨਹੀਂ, ਤੂੰ ਰੱਖੜੀ ਫੜਿਆ ਦੇਗਾ, ਤੂੰ ਉੱਥੇ ਰੱਖ ਰੱਖੜੀ।
ਚੱਲ ਬਣਾ ਬਾਈ।
ਨਹੀਂ ਫਤਿਹ।
ਜਦ ਬਣਾਉਣਾ ਬਣਾ ਲਾ, ਫਿਰ ਕੀ ਹੈ, ਜਵਾਕ ਬੰਨ ਰਹੇ ਆ ਜਦ ਬਣਾ ਲਾ।
ਰੱਖੜੀਆਂ ਮੈਂ ਕੀ ਕਰਨੀ ਹੈ?
ਕਰਨੀਆਂ ਨਾ ਹੋਣ ਜੇ, ਬੰਨਣੀਆਂ ਤਾਂ ਹੈਗੀਆਂ ਨੇ, ਤਿਉਹਾਰ ਤਾਂ ਤਿਉਹਾਰ ਹੀ ਆ।
ਬਸ ਬਸ।
ਬਸ ਬਸ ਬਸ।
ਜਾਣ ਕੇ ਕਹਿ ਦੇ ਤੇ ਬਾਅਦ ਚ ਤਾਰ ਦਾਂਗੇ ਕਹਿ ਦੇ।
ਬਾਈ, ਪੈਸੇ ਤਾਂ ਦੇਣੇ ਪੈਣਗੇ ਫਿਰ। ਚੱਲ ਫਤਿਹ, ਤੇਰਾ ਫਰਜ਼ ਹੋ ਗਿਆ। ਆ ਲੈ, ਕੁੜੀ ਦਾ ਵੀ ਹੋ ਗਿਆ। ਮੂੰਹ ਮਿੱਠਾ ਕਰਾ ਦੇ। ਹਾਂ ਹਾਂ, ਨਿਬੇੜ ਨਿਬੇੜ ਕੰਮ ਨਿਬੇੜ।
ਟਿੱਕਾ ਤਾਂ ਰਹਿਣ ਦੇ, ਚਲੋ।
ਆ ਆ।
ਖਾਲੀ ਮੱਤ ਤਾਂ ਨਹੀਂ ਬਣਾਉਂਦੀ। ਸਾਰਾ ਮੂੰਹ ਨਾਲ ਵੇੜਾ ਹਲਦੀ ਨਾਲ।
ਵਧੀਆ, ਸਮਾਂ ਦੇ ਮੂੰਹ ਸਾਫ਼ ਹੋ ਜਾਊਗਾ।
Milk cake, milk cake.
Okay, milk cake. ਪਹਿਲਾਂ ਮੇਰਾ ਖਾਓ।
ਚੱਕ। ਚੱਲ ਜੀ।
ਆਏ ਆਸ਼ੀਰਵਾਦ।
ਗਿਫਟ ਦਾ ਗਿਫਟ।
ਆਸ਼ੀਰਵਾਦ।
ਆਸ਼ੀਰਵਾਦ ਨਾਲ ਹੀ ਸਾਰੂ ਇਹਦਾ ਲੱਗਦਾ।
ਆਇਆ।
ਗਿਫਟ ਗੁਫਟ ਨਹੀਂ ਦਿੰਦੀ।
ਆਸ਼ੀਰਵਾਦ।
ਗਿਫਟ।
ਆਇਆ ਆ ਤੇ ਗਿਫਟ ਦੇ ਦੇ।
ਚੱਲ ਪਹਿਲਾਂ ਆਸ਼ੀਰਵਾਦ ਤਾਂ ਲੈ ਲਾ।
ਹਾਂ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਤੰਦਰੁਸਤੀਆਂ ਮਾਣੋ, ਪੈਸੇ ਕਮਾਵੋ ਦੁੱਗਣੇ, ਰਾਤ ਚੌਗਣੀ ਕਰ ਜੇ ਪੈਸੇ ਲਿਆਓ।
ਕੀ ਲਿਆਓ?
ਜੇ ਪੈਸੇ ਦਵਾਉਣ ਲੈਣੇ ਨੇ, ਬਟੂਆ ਲਿਆਓ।
ਬਟੂਆ ਕਿਉਂ ਲਿਆਓ? ਬਟੂਆ ਤਾਂ ਮੇਰਾ। ਆਪਦੀ ਜੇਬ ਖਾਲੀ ਕਰੋ।
ਮੈਂ ਲਿਆਉਂਦਾ ਨਹੀਂ ਹੈਗਾ।
ਇਹ ਕੀ ਗੱਲ ਬਣੀ?
ਮੈਂ ਲਿਆਉਣਾ।
ਤੇਰੇ ਕੋਲ ਹੈ ਨਹੀਂ ਕੁਛ ਐ। ਤੇਰੇ ਅਕਾਊਂਟ 'ਚ ਜਿਹੜੇ ਪੈਸੇ ਨੇ, ਤੇਰੇ ਅਕਾਊਂਟ 'ਚ ਜਿਹੜੇ ਪੈਸੇ ਨੇ ਉਹ ਕੱਢ ਕੇ ਦੇ।
ਹੱਥ ਪਾਈ ਕਿਹੜਾ ਦੇ ਦੇ। ਅਕਾਊਂਟ 'ਚ ਕਿਵੇਂ ਦੇ ਸਕਦੀ ਹੈਗੀ ਮੈਂ ਯਾਰ?
ਗੂਗਲ ਪੇ ਕਰ ਦੇ ਮੈਨੂੰ, ਮੈਂ ਬਟੂਏ 'ਚ ਦੇ ਦੂੰਗਾ।
ਐ ਵੀ ਚੱਲ ਤੈਨੂੰ ਬਾਅਦ 'ਚ ਕਰ ਦੂੰਗੀ।
ਬਾਅਦ ਬੂਦ ਵਾਲੀ ਗੱਲ ਹੋਈ, ਧਾਰ ਧੂਰ ਨਹੀਂ ਰੱਖਣੀ ਚ ਵੀ ਧਾਰ ਹੈ। ਦੇਖ ਲੈ ਅਗਲੀ ਰੱਖੜੀਆਂ 'ਚ ਵੀ ਧਾਰ ਕਰਨ ਨੂੰ ਫਿਰਦੀ ਹੈਗੀ।
ਮਾਮਾ ਲੋ।
ਯਾ।
ਉਹ ਤੂੰ ਮੇਰੀਆਂ ਚੀਜ਼ਾਂ ਵੰਡੀ ਜਾਂਦਾ ਇਹਨਾਂ ਨੂੰ ਚੱਕ ਚੱਕ ਕੇ।
ਮੈਨੂੰ ਵੀ ਤਾਂ ਚਾਹੀਦਾ।
ਆਏ ਹਾਏ।
ਮੈਨੂੰ ਵੀ ਤਾਂ ਚਾਹੀਦਾ, ਲੈ ਵੀ ਗੁਰਲੀਨ ਤੇਰਾ 200।
ਮੇਰਾ
410 ਹੋ ਗਏ, 10 ਰੁਪਏ ਤੈਨੂੰ ਪਤਾ ਨਹੀਂ ਦਿੱਤੇ ਸੀ।
ਤੇਰੇ 100।
ਉਹ ਤੇਰੀ ਪੱਗ ਨਾਲ ਦਾ ਨੋਟ ਆਗਾ, ਪੱਗ ਨਾਲ ਦਾ ਨੋਟ ਤਾਂ ਦੇਖ, ਨੀਲਾ ਨੀਲਾ ਨੋਟ ਆ, ਦਿਖਾ ਦੇ। ਉਹੇ ਜਿਹੀ ਤੇਰੇ ਨੋਟ, ਉਹੇ ਜਿਹੀ ਤੇਰੀ ਪੱਗ ਲੈ। ਚੱਕ।
ਨਹੀਂ ਫਤਿਹ।
ਜਾਮਣੀ ਨੋਟ ਆ, ਜਾਮਣੀ।
ਤੇਰੇ ਵਾਸਤੇ 20।
ਤੈਨੂੰ ਕਾਹਦਾ ਨੋਟ ਹੋਇਆ ਬਈ ਇਹਦਾ?
ਬਸ।
ਦੇਖੀ ਧੱਕੇ ਨਾਲ ਲੈ ਗਿਆ।
ਲੈ ਬਣ ਗਿਆ ਤੇਰਾ ਤਾਂ।
ਜਾ ਕੇ ਇਹਨੂੰ ਬਟੂਏ ਚ ਪਾਊਗਾ, ਦੇਖੀ ਹੁਣ ਸੋਚ ਲਿਆ ਲਿਆ ਤੇ ਬਟੂਏ।
ਉਹੀ ਮੇਰਾ ਬਟੂਆ ਖਾਲੀ ਕਰਤਾ। ਲੈ ਰੱਖੜੀਆਂ ਦਾ ਕਾਹਦਾ ਹੋਇਆ ਤੁਹਾਡਾ?
ਜੇ ਤਾਂ ਭਾਂਗਾ ਟੋਟਾ ਗੱਲੀ ਨੂੰ 200 ਦੇ ਕੇ ਕੱਢਤਾ ਹੋ ਜਾਂਦਾ ਕੱਢਤਾ ਫਿਰ।
ਚੱਲ ਜੀ,
ਪਹਿਲੇ ਹੱਥ ਖੋਲ ਲੈਂਦਾ ਉਹ ਦੇਖ ਉਧਰ।
ਆਹਾ ਯਾਰ, ਸੱਤ ਪੈਸੇ।
ਲੈ
ਚੱਲ ਇਹਦਾ ਕਰ ਲਿਆ ਆਪਦਾ ਬਟੂਆ ਕਾਇਮ।
ਅਗਰ ਲੈਂਦੇ ਬੰਦੇ ਫਤਿਹ, ਅਗਰ ਲੈਂਦੇ ਕਰਨਾ ਬੰਦੇ
300 ਨਹੀਂ।
ਜਾ ਭੱਜ, ਪੈਸੇ ਦੇਣੇ ਪੈਣਗੇ, ਦੇਖ ਲਈ ਉਹ ਤਾਂ
ਹਾਂ, ਗੁਲੇਲ ਵੀ ਲੱਗ ਗਈ।
ਜਾ ਜਾ
ਮੁਝੇ ਪੈਸੇ ਦੇਣੇ ਪੈਣਗੇ।
ਤੈਨੂੰ ਦੇਣੇ ਪੈਣਗੇ।
ਬਸ ਕੁਛ ਹਾਂ, ਇਹ ਹੈਗਾ ਹੈਗਾ।
ਉਹ ਹਾਂ ਸੱਚ, ਗੱਲੀ ਨੂੰ ਦੇਣੇ ਪੈਣਗੇ, ਤੈਨੂੰ ਕਾਹਤੋਂ ਦੇਣੇ ਪੈਣਗੇ?
ਇਹ ਸਤਿ ਸ਼੍ਰੀ ਅਕਾਲ।
ਕੁੜੀਏ ਕਿੰਨੇ ਪੈਸੇ ਬਣੇ ਨੇ?
ਮੌਮ ਤੋਂ ਬਣਾਉਣੇ ਹੁੰਦੇ ਆ।
ਕਿੰਨੇ ਪੈਸੇ ਬਣੇ ਨੇ?
ਮੈਨੂੰ ਲੱਗਦਾ
ਦੇ ਦੇ ਗਲੀ ਜਿਹੜੇ 10 ਰੁਪਏ,
ਹੈਂ 400?
400, 400।
ਇਹ ਫਿਰ ਹੁਣ ਫਤਿਹ ਨੇ ਕਿੰਨਾ ਨੋਟ ਦਿੱਤਾ ਸੀ ਤੈਨੂੰ?
10 ਰੁਪਏ ਦੇ ਦੇ ਗਲੀ ਜਿਹੜੇ ਤੈਨੂੰ
ਫਤਿਹ ਨੇ ਕਿੰਨੇ ਦਿੱਤੇ ਸੀ? 200।
10 ਰੁਪਏ।
10 ਤਾਂ ਮੇਰੇ ਕਿ ਨਹੀਂ ਕਰਤੇ ਸੀ ਨੇ, 200 ਮੋੜ ਦੇ ਫਿਰ ਇਹਦਾ ਮੁੰਡੇ ਦਾ ਭਾਈ।
200, 200। ਚਲੋ।
ਲੈ ਕੀ ਬਣਿਆ?
ਲੈ ਲੈ ਗਲੀ।
ਚੱਲ ਆ ਦੇ ਇਹ ਆ ਚੱਕ, ਚੱਲ ਬਸ।
ਇੰਨਾ ਨਾ ਲਾ ਫਤਿਹ, ਬਾਹਲਾ ਨਾ ਲਾ, ਤੂੰ ਤਾਂ ਬਾਹਲਾ ਸੌ ਕਹੀ ਜਾਂਦਾ। ਬਸ ਬਸ
ਕੀ ਕੀਤਾ ਇਹ?
ਚੱਲ ਖਵਾ ਦੇ ਇਹਨੂੰ, ਕੀ ਖਵਾਉਣਾ?
ਖਵਾ ਦੇ।
ਕੀ ਖਾਣਾ?
ਖਵਾ ਦੇ, ਖਵਾ ਦੇ, ਕੁਛ ਵੀ ਖਵਾ ਦੇ।
ਮਿੱਠਾ ਮੂੰਹ ਕਰਕੇ ਡੰਗ ਲੱਗ ਰਿਹਾ।
ਚੱਲ ਦੇ ਪੈਸੇ।
ਚੱਲ ਦੇ ਪੈਸੇ ਭਾਈ।
ਆ ਲੈ। ਕੀ ਯਾਦ ਪੈਸੇ ਮੰਗ ਰਹੇ ਨਾ ਲੈ ਪੈਸੇ।
ਜਿਹੜਾ ਤਾਂ ਵਡੂ ਹੀ ਆਉਂਦਾ ਉੱਤੇ ਤੇਰੇ
ਆਹ ਕੀ ਗੱਲ ਬਣੀ? ਮੇਰਾ ਬਟੂਆ ਤੁਹਾਨੇ ਸਰਕਾਰੀ ਖਜ਼ਾਨਾ ਬਣਾ ਰੱਖਿਆ ਗਾ, ਜਿਹੜਾ ਹੁੰਦਾ ਚੱਕ ਕੇ ਖੜ ਜਾਂਦਾ।
ਤੇਰੇ ਬਟੂ ਚ ਸਰਕਾਰੀ ਖਜ਼ਾਨਾ ਹੀ ਆਉਂਦਾ, ਤਾਂ ਹੀ ਤੇਰੇ ਬਟੂਏ ਲੈਂਦੇ ਅਸੀਂ।
ਹੋਰ ਕੀ,
10 ਰੁਪਏ ਵੱਧ ਦੇ ਦੇ।
10 ਰੁਪਏ ਦੀ ਨਾ,
10 ਰੁਪਏ ਮੈਂ ਫੇਰ ਵੀ ਵੱਧ ਦੇ ਦੂੰ।
ਹਾਂ,
100 ਦੇ ਦੇ, 100
20
20 ਰੁਪਏ
ਦੇ ਦੇ,
ਰੁਪਈਆ।
ਦੇ ਰਹੀ ਹੈ।
100 ਦੇ ਦੇ, 100 ਦੇ।
ਰੱਖੜੀ ਵੀ ਖੁੱਲ ਗਈ ਹੁਣ ਤਾਂ, ਰੱਖੜੀ ਖੁੱਲ ਗਈ ਹੁਣ ਤਾਂ।
ਚੱਲ ਵੀ ਹੁਣ ਤਾਂ ਕੋਈ ਪੈਸਿਆਂ ਦਾ ਹੱਕ ਨਹੀਂ ਬਣਦਾ, ਰੱਖੜੀ ਤਾਂ ਖੁੱਲ ਗਈ ਤੇਰੀ ਬੰਨੀ ਹੋਈ।
ਹਾਂ, 20 ਮਿਲਣਗੇ ਤੈਨੂੰ।
100 ਦੇ, 100।
ਇਹ ਤੋਂ ਵੱਧ ਫਤਿਹ ਬਣਾ ਲੂਗਾ ਲਈ ਨਾਲੋਂ ਤਾਂ। ਚੱਲ ਦੇ 10, 100 ਦੇ ਦੇ, ਚੱਲ 100 ਦੇ ਦੇ।
ਆਹ ਚੰਗਾ ਕੰਮ ਹੈ ਇਹਦਾ।
ਬੇ ਮੇਰੇ ਵਾਂਗੂ 400 ਬਣਾ ਦੂਗਾ।
ਕੋਈ 300 ਹੀ ਬਣੂਗਾ ਫਿਰ ਵੀ, ਤੈਨੂੰ 100 ਘੱਟ ਜੂਗਾ।
ਨਹੀਂ।
ਦੇ ਦੇ ਚੱਲ, ਤੈਨੂੰ ਸਾਂਪ ਵੀ ਮਿਲੀ ਆ।
ਤੇਰੇ ਕਿਹੜਾ ਆਪਦੇ ਪੱਲਿਓ ਯਾਰ ਨੇ ਮੇਰੇ ਬਟੂਆਂ 'ਚ ਹੀ ਕੱਢ ਰਹੇ ਹੋਗੇ।
ਹਾਂ, ਦੇ ਦੇ
ਨਹੀਂ।
ਦੇ ਦੇ, ਚੱਲ ਦੇ ਦੇ। ਬਟੂਏ ਚ ਉਹ ਕਰ ਦਾਂਗੇ।
ਦੇਖਣ ਦੋ। ਐ ਨਹੀਂ ਹੈਗਾ ਮੈਨੂੰ 500 ਦੇ ਦੇਣਾ।
ਕਿਹਨੂੰ
ਅੱਛਾ ਆਪਦੇ ਨੋਟ ਵੀ ਜਿੰਨੇ ਪਏ ਨੇ ਬਟੂਏ 'ਚ ਮੈਨੂੰ ਇਹ ਦੇ ਦਿਓ।
ਓਕੇ।
ਲੈ ਤੇਰੇ ਤਾਂ ਵਧੀਆ ਦਿਹਾੜੀ ਬਣ ਗਈ ਬਿਨਾਂ ਕਿਸੇ ਗੱਲ ਤੋਂ।
ਬਦਨ ਨੂੰ ਲਵੇਂ ਬਟੂਆ ਰੱਖ ਰੱਖਿਆ ਪਾਉਣ ਵਾਸਤੇ।
ਇੱਕ ਬਟੂਏ 'ਚ ਕੱਢੀ ਜਾਂਦੇ ਨੇ, ਦੂਜੇ 'ਚ ਪਾਈ ਜਾਂਦੇ ਨੇ।
100, 200, 300, 400।
ਐਡੇ ਖਰਾਬ ਨੇ ਗੇ, ਢੀਠ ਨੇ ਜੀ।
400 ਲੈ ਵੀ ਫੜ, 400 ਹੋ ਗਏ।
ਚੱਲ ਬਣ ਗਿਆ ਤੇਰਾ ਤਾਂ 400, ਵਧੀਆ ਦਿਹਾੜੀ ਪੈ ਗਈ।
ਕੋਈ ਨਾ ਪਾ ਲੈ, ਤੁਸੀਂ ਲੈ ਕੇ ਆ ਜਾਓ।
ਨਹੀਂ ਤਾਂ ਕੀ ਲੈ ਕੇ ਆਵਾਂ?
ਤੁਸੀਂ ਲੈ ਕੇ।
ਤੁਸੀਂ ਰਹਿ ਗਏ।
ਆਹੋ ਮੈਂ ਰਹਿ ਗਿਆ ਕੁਛ ਹੋਰ ਨਾ ਤੈਨੂੰ ਪਿੰਡ 'ਚ ਵਗ ਜਾ ਮੰਗਣਾ।
ਕੁੜੀਆਂ ਦੇ ਬੰਨ੍ਹਦੇ ਹੁੰਦੇ ਨੇ, ਮੁੰਡੇ ਨਹੀਂ ਬੰਨ੍ਹਦੇ ਹੁੰਦੇ।
ਰੱਖੜੀਆਂ ਲੈ ਜਾ ਇਕੱਠੀਆਂ ਕਰਕੇ, ਘਰੇ ਘਰੇ ਬੰਨਿਆ ਸਾਰਿਆਂ ਦੇ।
ਫਿਰ ਕੁੜੀਆਂ ਕਿ ਆਉਂਦੀਆਂ ਹੁੰਦੀਆਂ ਨੇ ਰੱਖੜੀ ਬੰਨਣ ਜੇ ਮੁੰਡੇ।
ਦੇਖ ਲਓ ਗਾਇਸ, ਮੇਰੇ ਬਟੂਏ ਨੂੰ ਇਹਨਾਂ ਨੇ ਲਾਇਆ ਅੱਜ ਚੂਨਾ। ਆਪਦੇ ਆਪਦੇ ਦਾ ਇਹਨਾਂ ਨੇ ਨੋਟ ਕਿਸੇ ਦੇ ਜੇਬ ਚੋਂ ਨਿਕਲਿਆ ਕਿ ਸਾਰੇ ਨੋਟ
ਹੁਣ ਇੱਕ ਦੇ ਬਟੂਏ 'ਚ ਜਾਂਦੇ, ਮੇਨ ਬੰਦੇ ਦੇ ਬਟੂਏ 'ਚ ਜਾਂਦੇ ਹੁੰਦੇ।
ਹੋਰ
ਦੇਖ ਲੈ ਮੇਰੇ ਬਟੂਏ 'ਚ ਹੀ ਨਿਕਲੇ ਨੇ ਕਿ ਆਪਦਾ ਕਿਸੇ ਨੇ ਖਾਲੀ ਨਹੀਂ ਕੀਤਾ। ਤੀਜਾ
ਸਾਡੇ ਦੋਨਾਂ ਕੋਲ 400, 400।
ਆਹੋ 400 400 ਬੈਠੇ ਨੇ ਹੁਣ।
ਮੈਂ 500 ਦੇ ਦਿੰਦੀ, ਵਧੀਆ ਹੁੰਦਾ। ਹਾਂ ਬਣਾ ਟਿੱਕਾ।
ਟਿੱਕਾ ਲਾਈਏ, ਲਾ ਦੇ।
ਕਿਹੜੀ ਬੰਨ੍ਹਾਂ? ਆਹੀ ਠੀਕ ਆ?
ਹਾਂ, ਬਸ ਇਹੀ ਠੀਕ ਆ।
ਵੀਰੇ ਨੇ ਤਾਂ ਸਾਰੀਆਂ ਖੋਲ ਰੱਖੀਆਂ ਨੇ।
ਖੋਲੇ ਤਾਂ ਫਿਰ ਪੰਜ ਸੱਤ ਇਕੱਠੀਆਂ।
ਕਿ ਖਲਾ ਕੇ ਸਾਰੀਆਂ ਹੀ ਲੈ ਗਈ ਤੀ।
ਨਾ, ਮੈਂ ਬਾਬੇ ਦੀ ਫੋਟੋ ਮੂਹਰੇ ਰੱਖ ਦਿੰਦੇ, ਮੈਂ ਕਿਹਾ ਚੱਲ ਰੱਖੀਆਂ ਨੇ।
ਬਾਬਿਆਂ ਨੇ ਬੰਨ ਲਈ ਕਿ ਤੁਸੀਂ ਬੰਨ ਲਈ?
ਹਾਂ,
ਮਾੜਾ ਹੱਥ ਘੁਮਾ। ਹਾਂ।
ਫਿਰ ਆਇਆ ਕੰਮ ਧੰਦੇ 'ਚ ਵਿਚਾਰੀਆਂ ਖਰਾਬ ਹੋ ਜਾਂਦੇ, ਮੈਂ ਕਾਹਨੂੰ ਸ਼ਰਾਬ ਚਾੜਨੀ। ਸਾਡੇ ਕੁੜੀ ਤਾਂ ਕਈ ਇਕੱਠੀਆਂ ਕਰੀ ਬੈਠੀ ਹੈ ਜੀ, ਵੀ ਨਾਲੇ ਬੰਨ ਬਥੇਰੀਆਂ ਆਏ।
ਹਾਂ, ਹਜੇ ਵੀ ਲਈ ਬੈਠੀ ਆ।
ਹੁਣ ਕੁੜੀਆਂ ਖਾਸੀਆਂ ਆ ਗਈਆਂ ਨੇ ਰੱਖਣ।
ਸਰਜੀਤ ਵੀਰਾ ਕਹਿੰਦਾ ਐਂ ਕਰੋ, ਜੇ ਘਟਦੀਆਂ ਨੇ ਮੈਂ ਖੋਲ ਕੇ ਦੇ ਦਿੰਨਾ।
ਕਾਲਾ।
ਖਾਣ ਵਾਸਤੇ ਹੀ ਆ।
ਹੂੰ, ਲੈ ਬਾਈ।
ਵੀਰੇ ਦਾ ਫੋਟੋ ਲਾਉਣ ਲੱਗ ਨਾ ਵੀਰੇ, ਘੱਟ ਕਰ ਦੇ, 100
ਉਹ
ਚੱਲ ਲੈ ਲਾ
ਰੁਪਏ।
ਨਹੀਂ ਨਹੀਂ ਨਹੀਂ
ਨਹੀਂ
ਲੈ।
ਚਲੋ।
ਬਾ ਕੋਈ ਨਾ, 100 ਰੁਪਏ,
ਨਹੀਂ,
ਉਹ ਨਹੀਂ ਨਹੀਂ,
100 ਰੁਪਏ
ਵੱਧ ਨੇ।
ਉਹ ਨਹੀਂ ਨਹੀਂ
ਲੈ ਲਓ, ਬਥੇਰਾ,
ਹੋਰ ਨਹੀਂ,
ਨਹੀਂ,
ਇੰਨਾ ਕੀ ਕਰਨਾ।
ਜ਼ਿਆਦੇ ਆ।
ਨਹੀਂ,
ਬਸ ਬਸ, ਨਹੀਂ।
ਆ ਜਾ, ਤੇਰੇ ਬੰਨਾ।
ਪਤੀਸਾ ਉਹਨੇ ਆਪ ਹੀ ਜਾ ਕੇ ਖਾ ਲਿਆ। ਲੈ।
ਹਾਂ, ਇਹ ਨਾ ਕਰ ਲੈਣੇ 10 ਮਿੰਟ।
ਆ ਮੈਂ ਬੰਨ ਦੇਣਾ, ਮੈਂ ਬੰਨ ਦੇ, ਮੈਂ ਬੰਨ,
ਇੱਧਰ ਹੋ ਜਾ। ਅਰੇ ਮੈਂ ਬੰਨੂ, ਤੂੰ ਥੋੜੀ ਬੰਨ ਹੁੰਦਾ।
ਮੁੰਡੇ ਕਿੱਥੇ ਬੰਨਦੇ ਹੁੰਦੇ ਨੇਗੇ?
ਉਹਦੇ ਬਾਈ ਪਤੀਸਾ ਦਾ ਕੋਈ ਲਿਆਇਆ ਨਹੀਂ ਸਾਡੇ ਘਰੇ, ਸਾਰੇ ਕੋਈ ਗੁਲਾਬ ਜਾਮਨ,
ਮੈਂ ਬੰਨਦਾ।
ਹਾਂ ਹਾਂ ਹਾਂ।
ਕੋਈ ਉਹ ਲਾਲ ਜੇ ਲੱਡੂ, ਕੋਈ ਕੁਛ ਕੋਈ ਕੁਛ।
ਓ ਮੈਨੂੰ ਬੰਨ ਦਿੰਦੇ।
ਮੈਂ ਨਹੀਂ।
ਆਪ
ਅੱਡੋ ਲੱਗਦਾ ਫਿਰਦਾ।
ਖੜ ਜਾ ਇੱਕ ਮਿੰਟ ਐ। ਚੱਲ ਤੂੰ ਹੱਥ ਲਾ ਦੇ ਨਾਲ।
ਤੇਰੇ ਤਾਂ ਕੋਈ ਵੀ ਰੱਖੜੀ ਨਹੀਂ ਹੈਗੀ। ਤੇਰੇ ਬੰਨਿਆ ਨਹੀਂ ਤੇਰੇ ਆਂਦਾ ਨੇ।
ਕਿਸੇ ਨੇ ਨਹੀਂ ਬੰਨੀ ਮੇਰੇ ਤਾਂ।
ਲੈ ਫਤਿਹ, ਮੈਂ ਬੰਨਦਾ। ਲੈ, ਇਹ ਤਾਂ ਗੱਠਾਂ ਹੀ ਦੇਈ ਜਾਂਦੇ।
ਚੱਲ ਹੁਣ ਬਾਕੀ ਇਹਨੂੰ ਬੰਨ ਦੇਣ ਦੇ।
ਨਾ
ਫੜਾ ਦੇ ਤੇ ਗੱਠਾਂ ਦੇ ਦੇ।
ਕਰ ਜਾ ਨੂੰ ਘੱਟ ਨਹੀਂ ਦੇਣੀ ਆਉਂਦੀ, ਕੋਰਸ ਕਰ ਰਿਹਾ।
ਪਹਿਲਾਂ ਮੈਂ ਕੁੰਜੀ ਧਰੀ ਦੇ
ਦੇਈ ਨਾ ਕਰੀ।
ਇਹ ਬਈ ਬੰਨ ਤੀ ਦੇਖ ਲਾ।
ਹਾਂ, ਬੰਨਤੀ।
ਹਾਂ, ਲੈ ਹੁਣ ਤੂੰ ਕਰ ਦੇ।
ਅੱਛਾ।
ਚਲੋ,
ਮੈਂ ਲਾਇਆ, ਮੈਂ ਬਾਬਾ ਉੱਥੇ ਬੈਠਾ ਹੋਊਗਾ, ਬਗਲੇ ਬੈਠੇ ਹੋਏ।
ਮੇਰਾ ਹੋ ਗਿਆ, ਮੇਰਾ ਤਾਂ ਦੋ
ਆਏ ਓਏ।
ਹਾਏ
ਤਾਂ ਹੀ ਬੰਨ ਰਿਹਾ ਸੀਗਾ ਇਹ ਪੈਸਿਆਂ ਨੂੰ।
ਹਾਏ, ਮੇਰੇ ਕੋਲ ਤਾਂ ਹੈ ਨਹੀਂ ਕੁਝ ਵੀ ਦੇਣ ਨੂੰ।
ਐ ਚੋ ਕਰ ਲਾ ਅੱਧਾ ਅੱਧਾ, ਐ ਚੋ ਕਰ ਲਾ ਅੱਧਾ ਅੱਧਾ, ਅੱਧਾ ਨੋਟ ਪਾੜ ਕੇ ਦੇ ਇਹਨੂੰ।
ਲੈ ਚੱਲ।
ਹਾਏ ਲੈ, ਤੈਨੂੰ ਅਸੀਂ ਉਧਾਰ ਕਰ ਲੈਂਦੇ।
ਹੁਣ ਮੇਰੇ ਹੋ ਗਿਆ, ਬੜੀ ਵਿੱਚ ਪਾਇਆ ਵਾ।
ਚਲੋ ਜੀ,
ਕਹਿੰਦਾ ਮੇਰੇ ਹੋ ਕੇ ਬਟੂਏ ਚ ਪਾਇਆ ਵਾ।
ਇਹ ਹਰੇਕ ਨਾਲ ਐਂ ਕਰਦਾ ਹੁੰਦਾ, ਰੱਖੜੀ ਬੰਨ ਕੇ ਮੁੜ ਕੇ ਉਹਦੇ ਉਹ ਕਰ ਲੈਂਦਾ।
ਹਾਏ, ਮੈਂ ਫੋਨ ਵੀ ਨੀ ਲੈ ਕੇ ਆਈ, ਮੈਂ ਫੋਨ ਵੀ ਘਰੇ ਧਰੇ ਆਈ, ਉਹਦੇ ਚ ਤਾਂ ਆਈਆਂ ਤੇ।
ਨੀ ਤਾਈ ਮੂਰ ਦੀ ਹੋ ਗਿਆ ਰੱਖੜੀ ਬੰਨਣ ਵਾਸਤੇ।
ਹੋਰ ਤਾਂ ਹੀ ਨਹੀਂ ਤੈਨੂੰ ਬੰਨਣ ਦਿੱਤੀਆਂ ਨੇ।
ਲੈ ਲੈ ਬਣ ਦੁੱਧ, ਦੁੱਧ ਲਿਆਉਣੀ ਆ ਮੈਨੇ ਪਹਿਲਾਂ।
ਸਹੀ ਗੱਲ ਹੈ। ਬਸ ਬਸ, ਕੋਈ ਨਾ, ਤੂੰ ਬਹਿ ਜਾ।
ਚੱਲ
ਨਾ, ਤੁਸੀਂ ਬਣਾ ਲਓ ਫਿਰ ਕੱਪ, ਨਹੀਂ ਮੈਂ 10 ਮਿੰਟ ਬਹਿ ਜਾ।
ਦੂਸਰਿਆਂ ਦੇ ਪੈਸੇ।
ਲੈ ਦੁੱਧ।
ਬਟੂਆ ਲੈ ਆਇਆ।
ਜਿਹਨੇ ਪੈਸੇ ਲੈਣੇ ਉਹ ਬਣਾ ਕੇ ਲਿਆਊਗਾ। ਚੱਲ ਵੀ ਮੁੰਡੇ, ਕੱਪ ਦੁੱਧ ਦਾ ਬਣਾ ਕੇ ਲਿਆ,
ਬਈ ਹੁਣ ਦੁੱਧ ਬਣਾ ਕੇ ਲਿਆ ਕੇ ਦੇ।
ਹਾਂ, ਪਤੀਸਾ ਖਾਣਾ ਮਾਮੀ ਨੇ, ਹੋਰ ਲਿਆ ਬੱਚਾ।
ਪੈਸੇ ਲੈਣੇ ਹੁਣ ਤਾਂ।
ਇੱਕ ਆ ਸੀ ਮਮਤਾ, ਆ ਸੀ
ਹਾਂ, ਮੇਰੇ ਤੋਂ ਲੈ ਕੇ ਮੈंने ਕੱਲ
ਅੱਛਾ।
ਗੁਰਲੀਨ ਦਾ।
ਆ ਅਜੋ ਗੁਰਲੀਨ ਤੋਂ ਲਿਆ 100।
ਚਲੋ ਠੀਕ ਹੈ ਗਾਇਸ, ਆਪਣਾ ਰੱਖੜੀ ਦਾ ਜਿਹੜਾ ਤੀਜ ਤਿਉਹਾਰ ਉਹ ਇੱਥੇ ਹੋ ਗਿਆ ਖਤਮ ਹੋਣਾ ਤੇ ਬਹੁਤ ਵਧੀਆ ਰੱਖੜੀ ਸੈਲੀਬ੍ਰੇਟ ਕੀਤੀ ਹੈਗੀ ਇਹਨਾਂ ਨੇ।
ਹਾਂ।
ਤੇ ਠੀਕ ਹੈ ਜੀ, ਹੁਣ ਅੱਜ ਦਾ ਬਲੌਗ ਆਪਾਂ ਹੁਣ ਇੱਥੇ ਹੀ ਖਤਮ ਕਰ ਦਿਆਂਗੇ। ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਤਾਂ ਇਹਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਹੈਪੀ ਰੱਖੜੀ। ਠੀਕ ਹੈ ਜੀ, ਮਿਲਦੇ ਹਾਂ ਫਿਰ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਉਦੋਂ ਤੱਕ ਵਾਸਤੇ।
Bye bye.
Bye bye. Bye.